ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁਖਵਿੰਦਰ ਸਿੰਘ ਸੁੱਖ ਗਿੱਲ, ਸੂਬਾ ਪ੍ਰਧਾਨ ਜਥੇਬੰਦੀ ਤੋਤਾ ਸਿੰਘ ਵਾਲਾ। ਪ੍ਰਧਾਨ ਜੀ, ਤੁਸੀਂ ਇਹ ਕਿਹਾ ਵੀ ਮੁੰਡਾ ਲੈ ਕੇ ਗੁਰਦੁਆਰੇ ਵੜ ਜੇ, ਕੁੜੀ ਦੇ 2 ਸਾਲ ਹੋ ਗਏ ਨੇ। ਆਹ ਕੁੜੀ ਦੀ ਟਿਕਟ ਵੇਖੋ, ਆਹ ਟਿਕਟ ਦਿਖਾਈ ਜਾਵੇ। 11ਵੇਂ ਮਹੀਨੇ ਦੀ 5 ਤਰੀਕ ਦੀ ਟਿਕਟ ਹੈ, 11ਵੇਂ ਮਹੀਨੇ ਦੀ 5 ਤਰੀਕ ਦੀ ਟਿਕਟ ਹੈ 2024 ਦੀ। ਅਜੇ ਸਾਲ ਤੱਕ ਨਹੀਂ ਹੋਇਆ। ਝੂਠ ਸਮਝ ਸੋਚ ਕੇ ਮਾਰਿਆ ਕਰੋ ਪ੍ਰਧਾਨ ਜੀ। ਦੂਜੀ ਗੱਲ ਤੁਸੀਂ ਇਹ ਕਹੀ ਵੀ ਬਲਵਿੰਦਰ ਸਿੰਘ ਦਾ 10 ਸਾਲ ਦਾ ਵੀਜ਼ਾ ਲੱਗਾ ਹੈ, ਗੁੜੀਆ ਦਾ 10 ਸਾਲ ਦਾ ਲੱਗਾ ਹੈ, 2 ਸਾਲ ਹੋ ਗਏ ਗੁੜੀਆ ਗਈ ਨੂੰ, ਗੁੜੀਆ ਨੂੰ ਅਜੇ 11 ਮਹੀਨੇ ਨਹੀਂ ਹੋਏ, 10 ਮਹੀਨੇ ਹੋਏ ਨੇ, 10 ਵੀ ਨਹੀਂ ਹੋਏ, 9 ਹੀ ਹੋਏ ਨੇ। ਤੇ ਦੂਜੀ ਗੱਲ ਇਹ ਆ ਵੀ ਜੇ ਤੁਸੀਂ ਪਾਸਪੋਰਟ ਦਿੱਤੇ ਆ ਜਾਂ ਵੀਜ਼ਾ ਲਵਾ ਕੇ ਦਿੱਤਾ ਹੈ ਤਾਂ ਪ੍ਰੂਫ ਕਰੋ। ਅਸੀਂ ਲੁਧਿਆਣੇ ਵਾਲੀ ਪਾਰਟੀ ਤੋਂ 6.5 ਲੱਖ ਦੇ ਕੇ ਆਪਦੇ ਵੀਜ਼ੇ ਲਏ ਆ, ਉਹਨਾਂ ਦੇ ਰਾਹੀਂ ਅਸੀਂ ਆਪਦੀ ਗੁੜੀਆ ਭੇਜੀ ਹੈ। ਆਹ ਉਹਨਾਂ ਦਾ ਨੰਬਰ ਹੈ, ਲੁਧਿਆਣੇ ਵਾਲੀ ਪਾਰਟੀ ਜਿਹਨਾਂ ਵੀਜ਼ੇ ਲਵਾਏ ਆ। ਇਹਨਾਂ ਨੂੰ, ਲੁਧਿਆਣੇ ਵਾਲਿਆਂ ਨੂੰ ਤੂੰ ਜਾਣਦਾ ਤੱਕ ਨਹੀਂ। ਤੂੰ ਮੇਥੋਂ ਜਿਹੜਾ 22 ਲੱਖ ਦੀ ਗੱਲ ਕੀਤੀ ਸੀ, ਵਰਕ ਪਰਮਿਟ ਦੀ ਕੀਤੀ ਸੀ, ਟੂਰਿਸਟ ਵੀਜ਼ੇ ਦੀ ਨਹੀਂ ਕੀਤੀ, ਤੇ ਨਾ ਤੂੰ ਵਰਕ ਪਰਮਿਟ ਦਵਾ ਸਕਿਆ। ਤੂੰ ਕਿਹਾ ਵੀ ਇਹਨਾਂ ਨੇ ਕਿਹਾ ਵੀ ਇਹ ਵਰਕ ਪਰਮਿਟ ਲੈਣਾ ਨਹੀਂ। ਅਸੀਂ ਵਰਕ ਪਰਮਿਟ ਤੇ ਕੁੜੀ ਨੂੰ ਭੇਜਣ ਦੀ ਗੱਲ ਕੀਤੀ ਸੀ ਵੀ ਵਰਕ ਪਰਮਿਟ ਤੇ ਅਸੀਂ ਕੁੜੀ ਨੂੰ ਭੇਜਾਂਗੇ। ਤੇ ਤੂੰ 3 ਮਹੀਨਿਆਂ ਟਾਈਮ ਲਿਆ ਤੇ 5 ਮਹੀਨਿਆਂ ਬਾਅਦ ਤੇਰੇ ਕੋਲ ਗਏ, ਸਾਡੇ ਪੈਸੇ ਵਾਪਸ ਕਰ ਦੇ, ਤੇ ਤੂੰ ਵਰਕ ਪਰਮਿਟ ਨਹੀਂ ਲਿਆ ਜਾਣਾ। ਸਾਡੇ ਜਿਹੜੀ ਸਪਾਂਸਰ ਮੰਗਾਈ ਉਹਦੀ ਵੀ ਮਿਆਦ ਲੰਘ ਚੁੱਕੀ ਸੀ। ਜਿਹੜਾ ਤੂੰ ਆਹਣਾ ਮੈਂ ਇੰਜ ਨਹੀਂ ਉਂਝ ਏ। ਜਿਹੜੇ ਤੂੰ ਵੀਜ਼ਿਆਂ ਦੀ ਗੱਲ ਕਰਦਾ ਹੈ ਨਾ, ਜਿਹਦੇ ਚ 22 ਲੱਖ ਦੀ ਗੱਲ ਕੀਤੀ ਉਹ ਆਹ ਵੇਖ ਜਿਹੜੇ ਲੈਟਰ ਮੰਗਾਏ ਤੂੰ ਕੈਨੇਡਾ ਚੋਂ ਜਾਅਲੀ, ਆਹ ਜਾਅਲੀ ਕਾਗਜ਼ ਜਿਹੜੇ ਕੈਨੇਡਾ ਚੋਂ ਮੰਗਾਈ ਤੇ ਮੇਰੇ ਪੈਸੇ ਖਾਧੇ। ਦੂਜੀ ਗੱਲ ਤੂੰ ਕੀਤੀ ਵੀ ਬਲਵਿੰਦਰ ਸਿੰਘ ਨੂੰ ਮਾਤੜ ਸਮਝ ਕੇ, ਗਰੀਬ ਸਮਝ ਕੇ 1.5 ਲੱਖ ਰੁਪਈਆ ਮੈਂ ਮੋੜਤਾ। ਜੇ ਤੂੰ ਮੇਰੇ ਪੈਸੇ ਦੇਣੇ ਨਹੀਂ ਸੀ, ਸਰਦਾਰ ਨਸੀਬ ਸਿੰਘ ਸਰਪੰਚ ਨੂੰ ਕਾਹਦੇ ਲਈ ਤੂੰ ਚੈੱਕ ਦੇ ਕੇ ਆਇਆ 9 ਲੱਖ ਦੇ? ਜੇ ਤੂੰ ਮੇਰੇ ਪੈਸੇ ਦੇਣੇ ਨਹੀਂ ਸੀ, ਸਰਦਾਰ ਦਵਿੰਦਰ ਸਿੰਘ ਲਾਡੀ ਢੋਸ ਐਮਐਲਏ ਤੇ ਧਰਮਕੋਟ ਨੂੰ ਤੂੰ ਚੈੱਕ ਕਿਉਂ ਦੇ ਕੇ ਆਇਆ 9 ਲੱਖ ਦੇ? ਜੇ ਤੂੰ ਮੇਰੇ ਪੈਸੇ ਦੇਣੇ ਨਹੀਂ ਸੀ ਤੇ ਤੂੰ ਪੱਤਰਕਾਰਾਂ ਸਾਹਮਣੇ ਮੰਨਿਆ ਮੇਰੇ ਪੈਸੇ, ਤੂੰ ਕਾਹਦੇ ਪੈਸੇ ਮੰਗਦਾ ਹੈ? ਤੂੰ ਆ ਗੁਰਦੁਆਰੇ ਦੇਗ ਬਣਾਉਣੇ ਆ ਹਜ਼ੂਰ ਸਾਹਿਬ ਵਾਲੇ, ਮੁੰਡਾ ਲੈ ਕੇ ਚੜ੍ਹ ਗੁਰਦੁਆਰੇ, ਜੇ ਤੂੰ ਮੇਰੀ ਕੁੜੀ ਦੇ ਵੀਜ਼ੇ ਲਵਾਏ ਆ। ਤੇ ਬਲਜੀਤ ਸਿੰਘ ਜਿਹੜੇ ਆਈਲੈਟਸ ਕਰਾਉਂਦੇ ਆ ਮੋਗੇ, ਉਹਨਾਂ ਦੇ ਦਫ਼ਤਰ ਮੇਰੇ ਪਾਸਪੋਰਟ ਫੜਾਏ ਸੀ ਤੂੰ, ਉਹਨਾਂ ਗਾਂਹ ਫੜਾਏ ਸੀ ਜਲੰਧਰ, ਜਲੰਧਰ ਵਾਲੇ ਲੁਧਿਆਣੇ। ਮੇਰੇ ਵੀਜ਼ੇ ਲੁਧਿਆਣੇ ਵਾਲੇ ਲਵਾਏ ਤੇ ਉਹਨਾਂ ਨੇ ਪੈਸੇ ਲਏ ਆ ਮੇਥੋਂ ਸਿੱਧੇ 6.5 ਲੱਖ ਰੁਪਈਆ। ਉਹ ਮੇਰੇ ਵਾਲੇ ਪਿੰਡ ਵਾਲੇ ਪੈਟਰੋਲ ਪੰਪ ਤੇ ਆਏ ਸੀ, ਪਿੰਡ ਵਾਲੇ ਪੈਟਰੋਲ ਪੰਪ ਤੇ ਆ ਕੇ ਉਹਨਾਂ ਮੇਰੇ ਨਾਲ ਗੱਲ ਕੀਤੀ ਵੀ ਅਸੀਂ ਸੁੱਖ ਗਿੱਲ ਨੂੰ ਜਾਣਦੇ ਨਹੀਂ। ਤੂੰ ਤਾਂ ਕਹਿੰਦਾ ਨਾ ਵੀ ਮੇਰਾ ਬਾਬਾ ਦੀਪ ਸਿੰਘ, ਮੇਰਾ ਬਾਬਾ ਨਾਨਕ, ਤੇਰਾ ਇਕੱਲੇ ਦਾ ਨਹੀਂ, ਸਾਰਿਆਂ ਦੇ ਬਾਬਾ ਦੀਪ ਸਿੰਘ ਨਾਨਕ। ਮੈਂ ਤਾਂ ਨਾ ਉਹਦਾ ਬੂਟਾ ਹੀ ਪੱਟ ਦੇ ਜਿਹੜਾ ਝੂਠਾ ਹੋਵੇ। ਬਾਬਾ ਦੀਪ ਸਿੰਘ, ਬਾਬਾ ਨਾਨਕ ਉਹਦਾ ਖਾਨਾ ਖਰਾਬ ਕਰ ਦੇ ਜਿਹੜਾ ਝੂਠਾ ਹੋਵੇ। ਇੱਕ ਤੂੰ ਮੇਰੇ ਨਾਲ ਠੱਗੀ ਮਾਰ ਲਈ, ਇੱਕ ਤੂੰ ਵੀਡੀਓ ਪਾ ਪਾ ਕਹਿੰਦਾ ਏ, ਨਸੀਬ ਸਿੰਘ ਮੁੰਡਾ ਲੈ ਗੁਰਦੁਆਰੇ ਵੜੇ, ਫੌਜੀ ਗੁਰਦੁਆਰੇ ਵੜੇ ਮੁੰਡਾ ਲੈ ਗਏ, ਸੁਖਵਿੰਦਰ ਵੜੇ ਗੁਰਦੁਆਰੇ ਮੁੰਡਾ ਲੈ ਗਏ। ਉਹਨਾਂ ਮੁੰਡੇ ਤੇਰੇ ਲਈ ਜੰਮੇ ਆ? ਇੱਕ ਇੱਕ ਮੁੰਡਾ ਉਹਨਾਂ ਦਾ। ਝੂਠਾ ਤੂੰ ਪੰਚਾਇਤਾਂ ਦਾ ਫੈਸਲਾ ਕਰ ਕਰਕੇ ਤੂੰ ਮੁੱਕਰਿਆ। ਤੂੰ ਫਰਮਾਨ ਦੀਆਂ ਗੱਲਾਂ ਕਰਨਾ ਸੂਬਾ ਪ੍ਰਧਾਨ ਦੀਆਂ। ਮੈਂ ਕਿਸੇ ਤੋਂ ਕੀ ਲੈਣਾ ਦੇਣਾ ਯਾਰ, ਮੈਂ ਤੇਥੋਂ ਪੈਸੇ ਲੈਣੇ ਸੀ ਤੇ ਤੂੰ ਚੈੱਕ ਦਿੱਤੇ।
ਜੇ ਮੈਂ ਤੇਥੋਂ ਪੈਸੇ ਨਹੀਂ ਲੈਣੇ, ਤੂੰ ਚੈੱਕ ਕਾਹਦੇ ਦਿੱਤੇ? ਤੂੰ ਕਹਿੰਦਾ ਚੈੱਕਾਂ ਦੀ ਮਿਆਦ ਲੰਘ ਗਈ, ਮੈਂ ਤਾਂ ਚੈੱਕ ਦਿੱਤੇ। ਚੈੱਕ ਕਾਹਦੇ ਲਈ ਦਿੱਤੇ ਸੀ? ਜੇ ਮੈਂ ਪੈਸੇ ਲੈਣੇ, ਚੈੱਕ ਦਿੱਤੇ ਸੀ। ਤੂੰ ਗੱਲਾਂ ਫੇਸਬੁੱਕ ਤੇ ਕਰਦਾ, ਆਹਮੋ ਸਾਹਮਣੇ ਬਹਿ, ਇਹਦੇ ਟਾਈਮ ਰੱਖ ਲਾ, ਚਾਰ ਭੈਣ ਭਰਾ ਇਕੱਠੇ ਕਰ ਲਾ। ਤੇਰੇ ਮਾਮਿਆਂ ਨੂੰ ਪਤਾ, ਤੇਰੇ ਮਾਮੇ ਪੈਸੇ ਮੰਨੇ ਮੇਰੇ ਕੋਲ। ਕਿਹੜਾ ਕਿਹੜਾ ਬੰਦਾ ਨਹੀਂ ਮੰਨਿਆ ਪੈਸੇ? ਦੱਸ, ਪੈਸੇ ਮੰਨ ਕੇ ਅੱਜ ਤੂੰ ਕਹਿੰਦਾ ਕਾਹਦੇ? ਤੂੰ ਵੀਜ਼ੇ ਲਵਾਏ ਸਾਡੇ, ਸਾਡੇ ਵੀਜ਼ੇ ਲੁਧਿਆਣੇ ਵਾਲੇ ਲਵਾਏ ਆ। ਤੈਨੂੰ ਨੰਬਰ ਦੇਤਾ ਏ, ਲੁਧਿਆਣੇ ਵਾਲੇ ਵੀ ਮੈਂ ਸੱਦਾਂਗਾ। ਦੱਸ ਕਿੱਦਣ ਪੰਚਾਇਤ ਬਹਾਉਣੀ ਹੂੰ। ਜੇ ਲੁਧਿਆਣੇ ਵਾਲੇ ਕਹਿ ਦੇਣਾ ਵੀ ਸੁੱਖ ਗਿੱਲ ਨੂੰ ਜਾਣਦੇ ਆ, ਜਾਂ ਤੈਨੂੰ ਸਾਰੇ ਪੈਸੇ ਛੱਡ ਦਿਆਂਗਾ। ਤੇ ਫਾਲਤੂ ਗੱਲਾਂ ਨਾ ਕਰਿਆ ਕਰ ਫੇਸਬੁੱਕ ਤੇ। ਸੂਬਾ ਪ੍ਰਧਾਨ ਏ, ਸਮਝਦਾਰੀ ਦੀਆਂ ਗੱਲਾਂ ਕਰ। ਤੂੰ ਇਹਨੂੰ ਸੂਬਾ ਪ੍ਰਧਾਨ ਬਣਾਉਣ ਵਾਲਿਆਂ ਨੂੰ ਮੈਂ ਕਹਿੰਦਾ, ਇਹਨੂੰ ਸੂਬਾ ਪ੍ਰਧਾਨ ਬਣਾਤਾ ਜਿਹੜਾ ਥਾਂ ਥਾਂ ਠੱਗੀਆਂ ਮਾਰਦਾ ਫਿਰਦਾ। ਇੱਕ ਤੂੰ ਮੇਰੇ ਰੁਪਈਏ ਖਾ ਲਏ, ਇੱਕ ਤੂੰ ਮੈਨੂੰ ਗੱਲਾਂ ਕਰਦਾ। ਤੂੰ ਮੇਰਾ ਵੀਜ਼ਾ ਨਹੀਂ ਲਵਾਇਆ 10 ਸਾਲ ਦਾ। ਮੈਂ ਕੋਈ ਘੁੰਮਣ ਘੁਮਾਉਣ ਦੇ ਵੀਜ਼ਿਆਂ ਦੀ ਗੱਲ ਨਹੀਂ ਕੀਤੀ ਸੀ, ਵਰਕ ਪਰਮਿਟ ਦੀ ਗੱਲ ਕੀਤੀ ਸੀ। ਵਰਕ ਪਰਮਿਟ ਤੂੰ ਕੀ ਦਵਾਉਣਾ ਸੀ? ਵਰਕ ਪਰਮਿਟ ਤੇਥੋਂ ਲੱਗਿਆ ਹੀ ਨਹੀਂ, ਤੇ ਇੱਥੋਂ ਦਾ ਵੀਜ਼ੇ ਵੀ ਨਹੀਂ ਲੱਗੇ, ਉਹ ਤਾਂ ਲੁਧਿਆਣੇ ਵਾਲੇ ਪਾਰਟੀ ਨੇ ਲਵਾਏ ਨੇ। ਮੇਰਾ ਵੀਰ, ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ, ਫਾਲਤੂ ਨਾ ਬੋਲ, ਨਾ ਬੋਲ। ਤੂੰ ਕਹਿੰਦਾ ਕੈਸ਼ ਗਿਣਦੇ ਵਾਲੇ ਵੀਡੀਓ, ਜੇ ਤੂੰ ਠੱਗੀ ਮਾਰਨੀ ਹੈ, ਵੀਡੀਓ ਤਾਂ ਆਉਣੀਆਂ ਨੇ ਵੀਰ। ਤੂੰ ਕਹਿੰਦਾ ਤੇਰੇ ਪੈਸੇ ਦੇਣੇ ਨਹੀਂ। ਜਿੱਦਣ ਤੂੰ ਮੇਰੇ ਨਾਲ ਗੱਡੀ 'ਚ ਬੈਠਾ, ਤੂੰ ਕਿਹਾ, ਬਲਵਿੰਦਰ ਸਿੰਘ, ਤੇਰਾ ਇੱਕ ਇੱਕ ਰੁਪਈਆ ਮੋੜਾਂਗਾ, ਇੱਕ ਇੱਕ ਰੁਪਈਆ। ਠੀਕ ਹੈ, ਉਹ ਤੇਰੀਆਂ ਰਿਕਾਰਡਿੰਗਾਂ ਮੇਰੇ ਕੋਲ ਪਈਆਂ, ਤੇਰੇ ਸਾਰੇ ਸਬੂਤ ਪਏ ਆ, ਤੇਰੀ ਸਾਰੀ ਫੈਮਿਲੀ ਮੇਰੇ ਪੈਸੇ ਖਾਣ ਦੇ ਵਿੱਚ ਨਾਲ ਸੀ। ਅੱਜ ਤੂੰ ਸਾਰਾ ਕੁਝ ਮੰਨ ਕੇ, ਇੰਨੇ ਬੰਦਿਆਂ, ਇੰਨੀਆਂ ਪੰਚਾਇਤਾਂ 'ਚ ਮੰਨ ਕੇ ਤੂੰ ਕਹਿੰਦਾ ਮੈਂ ਤੇਰੇ ਪੈਸੇ ਦੇਣੇ ਨਹੀਂ ਸੀ। ਕਿਉਂ ਨਹੀਂ ਸੀ ਤੂੰ ਮੇਰੇ ਪੈਸੇ ਦੇਣੇ? ਕਿਹੜੇ ਵਿਗ 'ਚ ਤੂੰ ਰੱਖੇ ਪੈਸੇ? ਆਹ ਘੁੰਮਣ ਘੁਮਾਉਣ ਵਾਲੇ ਵੀਜ਼ਿਆਂ ਤੇ 22-22 ਲੱਖ ਰੁਪਈਆ ਲੱਗਦਾ। ਤੂੰ 6.5 ਲੱਖ ਰੁਪਈਆ ਮੈਨੂੰ ਲੁਧਿਆਣੇ ਦੇਣਾ ਪੈ ਗਿਆ ਹੈਂ। 6.5 ਉਹ ਤੇ ਇਹ ਪਾ ਕੇ 22.5 ਲੱਖ ਰੁਪਈਆ ਤੂੰ ਖਾ ਗਿਆ ਮੇਰਾ। ਅਜੇ ਵੀ ਤੈਨੂੰ ਸਿਦਕ ਨਹੀਂ ਆਇਆ ਯਾਰ, 22-24 ਲੱਖ ਰੁਪਈਆ ਖਾ ਕੇ ਵੀ। ਉਹ ਪੈਸੇ ਮੋੜ ਦੇ ਭਰਾਵਾ, ਐਵੇਂ ਝੂਠ ਨਹੀਂ ਮਾਰੀ ਜਾਈਦੇ। ਵਿਊ ਲੈਣ ਦੀ ਖਾਤਰ ਝੂਠ ਹੀ ਮਾਰੀ ਜਾਂਦਾ, ਜਥੇਬੰਦੀਆਂ ਸਾਹਮਣੇ ਝੂਠ ਮਾਰੀ ਜਾਂਦਾ। ਕਿਸੇ ਜਥੇਬੰਦੀ ਦਾ ਕੋਈ ਕਸੂਰ ਨਹੀਂ, ਸਾਰਾ ਕਸੂਰ ਤੇਰਾ। ਤੂੰ ਠੱਗੀ ਮੇਰੇ ਨਾਲ ਮਾਰੀ ਏ, ਮੇਰੇ ਕੋਲ ਲਿਖਤੀ ਰੂਪ 'ਚ ਹੈਗਾ। ਕਦੀ ਕਹਿਣਾ ਪੁਰਾਣੀ ਗੱਲ ਏ, ਤੇਰੇ ਦਫ਼ਤਰ ਬਹਿ ਕੇ ਵੀਡੀਓ ਏ ਪੈਸੇ ਗਿਣਦਿਆਂ ਦੀ, ਤੇ ਪਹਿਲਾਂ ਵੇਖ ਵੀਡੀਓ ਕਿੱਦਣ ਦੀ ਏ। ਵੀਡੀਓ ਨੂੰ ਅਜੇ 9-10 ਮਹੀਨੇ ਹੋਏ ਆ, ਗੁੜੀਆ ਗਈ ਨੂੰ 9-10 ਮਹੀਨੇ ਹੋਏ ਆ, 2 ਸਾਲਾਂ ਦੀ ਗੱਲ ਕਰਦਾ। ਸਭ ਸੋਚ ਕੇ ਗੱਲ ਕਰਿਆ ਕਰ। ਮੈਂ ਤੇਰੀ ਸ਼ਾਨ ਦੇ ਬਰਖਲਾਫ਼ ਬੋਲਣਾ ਨਹੀਂ ਚਾਹੁੰਦਾ। ਜੇ ਤੂੰ ਬੋਲੇਂਗਾ ਫਿਰ ਮੈਂ ਵੀ ਬੋਲਾਂਗਾ, ਇਹਦੇ 'ਚ ਕੋਈ ਲਾਭ ਨਹੀਂ ਹੈਗਾ। ਰਿਸ਼ਤੇਦਾਰੀ ਹੈ, ਰਿਸ਼ਤੇਦਾਰੀ ਬਣਾ ਕੇ ਰੱਖ, ਬੰਦਿਆਂ ਤਰ੍ਹਾਂ ਮੇਰੇ ਪੈਸੇ ਮੋੜ। ਤੂੰ ਕਹਿੰਦਾ ਵੀ ਪੈਸੇ ਦੇਣੇ ਨਹੀਂ, ਪੈਸੇ ਦੇਣੇ ਕਿਉਂ ਨਹੀਂ? ਜੇ ਤੂੰ ਵੀਜ਼ੇ ਨਹੀਂ ਲਵਾਏ, ਕੁਛ ਕੀਤਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਤੈਨੂੰ ਉਹ ਬੰਦੇ ਜਾਣਦੇ ਤੱਕ ਨਹੀਂ ਲੁਧਿਆਣੇ ਵਾਲੇ। ਬਲਜੀਤ ਸਿੰਘ ਨੂੰ ਵੀ, ਮੋਗੇ ਵਾਲੇ ਨੂੰ ਵੀ ਨਾਲ ਲਾਏ, ਉਹ ਦੱਸਣਗੇ ਵੀ ਤੂੰ ਪਾਸਪੋਰਟ ਕਿਵੇਂ ਫੜਾਏ ਸੀ। 2 ਲੱਖ ਰੁਪਈਆ ਉਹਨਾਂ ਵੀ ਖਾਧਾ, ਬਲਜੀਤ ਹੋਰਾਂ ਨੇ ਵੀ। ਤੂੰ ਯਾਰ ਮਾੜੀ ਮੋਟੀ ਸ਼ਰਮ ਕਰ, ਤੈਨੂੰ ਸੂਬਾ ਪ੍ਰਧਾਨ ਬਣਾਇਆ ਹੈ, ਸਮਝਦਾਰ ਬੰਦਾ ਤੂੰ, ਤੂੰ ਦੁਨੀਆ ਦੀ ਵਾਰ ਤੋਂ ਕੀ ਸੰਭਾਲਣੀ ਹੈ? ਤੂੰ ਤਾਂ ਆਪ ਹੀ ਝੂਠ ਮਾਰੀ ਜਾਂਦਾ। ਤੂੰ ਬਾਬਾ ਦੀਪ ਸਿੰਘ ਦੀਆਂ ਸਹੁੰਆਂ ਖਾਨਾ, ਤੂੰ ਬਾਬੇ ਨਾਨਕ ਦੀਆਂ ਸਹੁੰਆਂ ਖਾਨਾ, ਸਹੁੰਆਂ ਖਾਣ ਦਾ ਕੀ ਫਾਇਦਾ? ਤੂੰ ਸਾਹਮਣੇ ਬੈਠ ਸਾਰੇ ਬੰਦਿਆਂ ਜਿਨ੍ਹਾਂ ਵਿੱਚ ਪੈਸੇ ਮੰਨਿਆ। ਤੂੰ ਕਹਿੰਦਾ ਗਰੀਬੀ ਸਮਝ ਕੇ ਤੇਰੇ ਪੈਸੇ ਵਾਪਸ ਕਰਨ ਲੱਗਾ। ਵੀਰੇ, ਗਰੀਬੀ ਸਮਝ ਕੇ ਨਹੀਂ, ਮੈਂ ਕੋਈ ਮੰਗਤਾ ਨਹੀਂ ਤੇਥੋਂ।
ਭੀਖ ਮੰਗਦਾ, ਮੈਂ ਆਪਦੇ ਰੁਪਈਏ ਮੰਗਦਾ। ਕੁੜੀ ਮੈਂ ਆਪਦੇ ਰੁਪਈਆਂ ਤੇ ਭੇਜੀ, ਬਾਅਦ ਚ ਰੁਪਈਏ ਲਾ ਕੇ 3.5 ਲੱਖ ਇੱਕ, 6.5 ਲੱਖ ਇੱਕ, ਠੀਕ ਹੈ ਨਾ? ਉਹਦੇ ਬਾਅਦ ਚ ਮੈਂ ਕੀ ਪਾਪੜ ਵੇਲੇ, ਉਹ ਮੈਨੂੰ ਪਤਾ ਹੈ। ਜਿਹੜੇ ਤੂੰ ਪੈਸੇ ਖਾਧੇ ਆ ਨਾ, ਇੱਕ ਵੀ ਰੁਪਈਆ ਮੇਰੀ ਕੁੜੀ ਦੇ ਜਾਂ ਮੇਰੇ ਵੀਜ਼ੇ ਲਈ ਲਾਇਆ ਤੂੰ, ਠੀਕ ਹੈ? ਤੇ ਮੈਂ ਜਿਹੜੇ ਬੰਦੇ ਦੀ ਮੰਗਾਂਗਾ, ਉਸ ਬੰਦੇ ਦੀ ਸਹੁੰ ਦੇ ਦਿਆ ਜੇ, ਤੇ ਮੈਂ ਕਹਾਂਗਾ ਤੂੰ ਸੱਚਾ ਹੈ। ਫੇਸਬੁੱਕ ਤੇ ਹਰੇਕ ਹੀ ਝੂਠ ਮਾਰ ਲੈਂਦਾ, ਆਹਮੋ ਸਾਹਮਣੇ ਬਹਿ, ਪੰਚਾਇਤ 'ਚ ਬਹਿ ਆ ਕੇ, ਜਿਹੜੇ ਪੰਚਾਇਤਾਂ 'ਚ ਪੈਸੇ ਮੰਨ ਮੰਨ ਜਾਂਦਾ ਰਿਹਾ। ਤੂੰ ਨਸੀਬ ਸਿੰਘ ਨੂੰ ਕਿਹਾ ਗੁਰਦੁਆਰੇ ਵੜ ਜੇ, ਵਰਕ ਪਰਮਿਟ ਦੀ ਗੱਲ ਸੀ ਤੇ ਉੱਥੋਂ ਦਵਾਇਆ ਨਹੀਂ ਗਿਆ। 3 ਮਹੀਨਿਆਂ ਦਾ ਟਾਈਮ ਲਿਆ, ਐਫੀਡੇਵਿਟ ਕਰਕੇ ਦਿੱਤਾ ਸੀ। 3 ਮਹੀਨਿਆਂ ਬਾਅਦ ਫਿਰ ਨਹੀਂ ਦਵਾਇਆ ਗਿਆ। 5-6 ਮਹੀਨਿਆਂ ਬਾਅਦ ਜਾ ਕੇ ਤੇਥੋਂ ਪੈਸੇ ਮੰਗੇ ਆ ਵੀ ਹੁਣ ਪੈਸੇ ਵਾਪਸ ਕਰ ਦੇ। ਤੇ ਤੂੰ ਉਦਣ ਮੰਨਿਆ ਏ ਉੱਥੇ, ਆ ਤੇਰੀਆਂ ਵੀਡੀਓ ਚੱਲਦੀਆਂ ਪਈਆਂ ਨੇ ਫੇਸਬੁੱਕ ਤੇ, ਤੂੰ ਮੰਨਿਆ ਏ ਵੀ ਮੈਂ ਤੇਰੇ ਪੈਸੇ ਦੇਣੇ ਆ, ਮੈਂ ਤੈਨੂੰ ਦੇ ਦਿੰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।